ਚੁਰਾਨਵੇਂ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਤੁਹਾਨੂੰ ਆਪਣੇ ਆ ਦੱਸਿਆ ਸੀਗਾ ਜਿਹੜੇ ਝੰਡੇ ਰੋਗ ਵਾਸਤੇ ਆਪਣੇ ਕਈ ਇੱਥੇ ਪਤਾ ਵੀ ਜ਼ਿਆਦਾ ਬਾਸਮਤੀ ਵੈਰਾਈਟੀਆਂ ਲੱਗੀਆਂ, ਤੇ ਇੱਕ ਆਪਣੇ ਭਰਾ ਨੇ ਵਰਤਿਆ ਸੀਗਾ ਇਹ। ਅਸੀਂ ਪਹਿਲੀ ਵਾਰ ਇਹਨੂੰ ਯੂਜ਼ ਕਰ ਰਹੇ ਹਾਂ, ਪਰ ਸਾਨੂੰ ਆ ਕੇ ਭਰਾ ਨੇ ਦੱਸਿਆ, ਕਹਿੰਦੇ ਵੀ ਲੱਕੀ ਅਸੀਂ ਇਹਨੂੰ ਪਿਛਲੇ ਸਾਲ ਵਰਤਿਆ ਸੀ ਤੇ ਬਹੁਤ ਵਧੀਆ ਰਿਜ਼ਲਟ ਰਿਹਾ ਸੀਗਾ, ਤੇ ਵੀ ਆਸੇ-ਪਾਸੇ ਆਂਢ ਗੁਆਂਢ 'ਚ ਝੰਡਾ ਨਿਕਲਿਆ, ਝੰਡਾ ਰੋਗ ਆ ਗਿਆ ਸੀਗਾ, ਪਰ ਸਾਡੇ ਇੱਕ ਪਰਸੈਂਟ ਵੀ ਨਹੀਂ ਆਇਆ। ਤੇ ਆਪਾਂ ਪੁੱਛਾਂਗੇ ਸੁਕਰਨ ਜੀ ਨੂੰ ਵੀ ਤੁਹਾਡੇ ਇਹ ਕਿਵੇਂ ਰਿਜ਼ਲਟ ਰਿਹਾ ਸੀਗਾ। ਸੁਕਰਨ ਜੀ, ਜਿਵੇਂ ਤੁਸੀਂ ਆ ਵਾਰਡਨ ਐਕਸਟਰਾ, ਪਹਿਲਾਂ ਮੈਂ ਤੁਹਾਨੂੰ ਦੱਸਦਾ, ਜਿਵੇਂ ਵਾਰਡਨ ਐਕਸਟਰਾ ਵਿੱਚ ਇੱਕ ਆਪਣੇ ਨੈਟਿਵ ਵਾਲਾ ਟੈਕਨੀਕਲ ਹੈ, ਇਹ ਆਪਣੇ ਸੱਤਰ ਪਰਸੈਂਟ ਵਾਲਾ ਫੰਗੀਸਾਈਡ, ਤੇ ਇੱਕ ਆਪਣੇ ਪੱਚੀ ਪਰਸੈਂਟ ਵਿੱਚ ਲਿਕੁਇਡ ਐਫ ਐਸ ਅਕਟਾਰ ਹੈਗੀ ਹੈ। ਤੇ ਆਪਾਂ ਪੁੱਛਾਂਗੇ ਸੁਕਰਨ ਜੀ ਨੂੰ ਵੀ ਇਹ ਤੁਹਾਡੇ ਕਿਵੇਂ ਰਿਜ਼ਲਟ ਰਿਹਾ ਸੀ ਪਿਛਲੇ ਸਾਲ। ਦੱਸੋਗੇ ਸੁਕਰਨ ਜੀ ਕਿਵੇਂ ਰਿਹਾ ਰਿਜ਼ਲਟ ਇਹਦਾ?
ਹਾਂਜੀ ਬਾਈ, ਆਪਾਂ ਚੌਦਾਂ ਸੌ ਇੱਕ ਚ ਪਾਇਆ ਸੀਗਾ ਮੁੱਛਲ 'ਚ ਜੀ, ਪਹਿਲੀ ਰੇਹ 'ਚ ਰਲਾ ਕੇ ਜੀ, ਬਹੁਤ ਸਿਰਾ ਰਿਜ਼ਲਟ ਸੀਗਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਆਂਢੀ ਗੁਆਂਢੀ ਪੁੱਛਦੇ ਸੀਗੇ, ਸਾਡੇ ਇੱਕ ਵੀ ਝੰਡਾ ਰੋਗ ਨਹੀਂ ਕੱਢਿਆ ਸੀਗਾ ਜਮਾਂ ਹੀ, ਜਿਵੇਂ ਪੱਤਾ ਜਿਹਾ ਕੱਢ ਜਾਂਦਾ।
ਠੀਕ ਹੈ ਜੀ। ਪੱਤਾ ਕੱਟ ਜਾਂਦਾ।
ਹਾਂਜੀ ਹਾਂਜੀ, ਪਹਿਲੀ ਰੇਹ 'ਚ ਰਲਾ ਕੇ ਪਾਇਆ ਸੀਗਾ ਵਾ।
ਠੀਕ ਹੈ ਜੀ। ਕਿੰਨੀ ਡੋਜ਼ ਪਾਈ ਸੀ ਇਹਦੀ ਜੀ?
ਇਹ ਪੰਜ ਕਿੱਲਿਆਂ 'ਚ ਪਾਇਆ ਸੀਗਾ ਜੀ।
ਅੱਛਾ, ਲੀਟਰ ਦੋ ਸੌ ਐਮ ਐਲ ਕਿੱਲੇ ਦੀ।
ਹਾਂਜੀ ਹਾਂਜੀ, ਤੋਂ ਲੀਟਰ ਪੰਜ ਕਿੱਲੇ।
ਠੀਕ ਹੈ ਜੀ। ਉਵੇਂ ਕਿਸਾਨ ਵੀਰੋ ਤੁਹਾਨੂੰ ਦੱਸਦੇ ਵੀ ਇਹ ਪੰਜ ਕਿੱਲਿਆਂ 'ਚ ਲੀਟਰ ਪੈਂਦਾ ਦੋ ਸੌ ਐਮ ਐਲ ਕਿੱਲੇ ਦਾ। ਅਸੀਂ ਪਹਿਲੀ ਵਾਰ ਲਿਆ ਸੀ, ਪਰ ਸਾਨੂੰ ਭਰਾ ਨੇ ਦੱਸਿਆ ਸੁਕਰਨ ਨੇ ਵੀ ਇਹ ਕਹਿੰਦੇ ਅਸੀਂ ਪਿਛਲੇ ਸਾਲ ਵਰਤਿਆ ਸੀ ਤੇ ਬਹੁਤ ਸੋਹਣਾ ਰਿਜ਼ਲਟ ਆਇਆ ਸੀਗਾ।
ਆਪਣੇ ਕੋਲ ਦਸ ਕਿੱਲੇ ਮੁੱਛਲ ਸੀਗਾ ਜੀ, ਬਹੁਤ ਸਿਰਾ ਰਿਜ਼ਲਟ ਸੀਗਾ ਜੀ।
ਇਹਨਾਂ ਦੇ ਆਪਣੇ ਦਸ ਕਿੱਲੇ ਸੀਗਾ ਮੁੱਛਲ ਤੇ ਬਹੁਤ ਵਧੀਆ ਰਿਜ਼ਲਟ ਆਇਆ ਸੀਗਾ। ਗੁਆਂਢ ਗੁਆਂਢ 'ਚ ਝੰਡਾ ਰੋਗ ਦੀ ਬਿਮਾਰੀ ਆ ਗਈ ਸੀ, ਪਰ ਇਹਨਾਂ ਦੇ ਨਹੀਂ ਆਈ ਸੀਗੀ। ਆਹੀ ਵੀਰੋ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ ਵੀ ਕਿੱਲੇ ਦੋ ਕਿੱਲੇ 'ਚ ਤੁਹਾਨੂੰ ਉਹ ਚੀਜ਼ਾਂ ਦੱਸਾਂਗੇ ਜਿਹੜੇ ਆਪਣੇ ਰਿਜ਼ਲਟ ਆਪਣੇ ਕਿਸਾਨ ਵੀਰਾਂ ਨੇ ਵਰਤੇ ਹੋਣਗੇ ਤੇ ਆਪਦਾ ਤਜਰਬਾ ਹੋਊਗਾ, ਤੇ ਕਿੱਲੇ ਦੋ ਕਿੱਲੇ 'ਚ ਜ਼ਰੂਰ ਵਰਤ ਕੇ ਦੇਖਿਓ। ਆਹੀ ਬੇਨਤੀ ਕਰਨੀ ਸੀ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਵੀਡੀਓ ਵਧੀਆ ਆਪਣੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਧੰਨਵਾਦ।